ਲਓ ਜੀ, ਚੈੱਕ ਕਰ ਸਕਦੇ ਹੋ।
ਛੋਟੀ ਬੈੜ ਨਹੀਂ, ਵੱਡੀ ਬੈੜ ਆ ਜੀ।
ਹਾਂਜੀ ਹਾਂਜੀ, ਦਿਖੀ ਜਾਂਦੀ ਹੈ। ਠੀਕ ਹੈ ਜੀ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ ਖੁਦ। ਠੀਕ ਹੈ ਜੀ, ਫਾੜੀ ਵਾਲਾ ਲੇਵਾ। ਠੀਕ ਹੈ ਜੀ, ਮੋੜ ਲਓ ਜੀ। ਲਓ ਜੀ, ਕੱਦ ਬੈੱਡ ਸਨੱਖ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਨਿੰਮ ਵਾਲੇ ਮੌੜ, ਠੀਕ ਹੈ ਜੀ, ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਤੇ ਇੱਕ ਹੈਗੀ ਆ ਮੱਝ। ਠੀਕ ਹੈ ਜੀ, ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ?
ਨਾਮ ਸਰਬਜੀਤ ਜੀ।
ਪਿੰਡ?
ਪਿੰਡ ਨਿੰਮ ਵਾਲਾ ਮੌੜ ਜੀ।
ਠੀਕ ਆ, ਨੇੜੇ ਨੇੜੇ ਪਿੰਡ ਬਾਈ ਕਿਹੜੇ ਪਿੰਡ?
ਨੇੜੇ ਆਪਣੇ ਪੱਖੋ ਕੈਂਚੇ ਪੈ ਜਾਂਦਾ ਜੀ, ਤਪਾ ਪੈ ਜਾਂਦਾ, ਇਧਰੋਂ ਬਰਨਾਲਾ ਪੈ ਜਾਂਦਾ ਜੀ।
ਹਾਂਜੀ, ਠੀਕ ਆ, ਤੇ ਜ਼ਿਲ੍ਹਾ ਆਪਾਂ ਨੂੰ ਬਰਨਾਲਾ।
ਬਰਨਾਲਾ ਜੀ।
ਠੀਕ ਆ, ਤੇ ਆਪਣੇ ਕੋਲ ਜਾਨਵਰ ਕਿੰਨੇ ਪਕਾਊ ਜੀ?
ਬਾਈ ਤਿੰਨ ਵਿਕਾਊ ਆ।
ਪਹਿਲੀ ਵੈੜ ਦੀ ਜਾਣਕਾਰੀ।
ਪਹਿਲੀ ਬੈੜ ਪਲੂਣ ਬੱਸੀ ਆ ਬਾਈ, ਅੱਠ ਦਸ ਕੁ ਦਿਨ ਹੋ ਗਏ ਸੂਈ ਨੂੰ, ਦੁੱਧ ਹੈਗਾ ਵੀਹ ਲੀਟਰ, ਆਪਾਂ ਉੱਨੀ ਕਹਿ ਕੇ ਦਵਾਂਗੇ ਜੀ।
ਹਾਂਜੀ, ਠੀਕ ਆ, ਤੇ ਰੇਟ ਬਾਈ ਪਹਿਲੀ ਦੱਸ ਦਿਓ ਖਿੱਚ ਕੇ ਬਸ।
ਹਾਂਜੀ, ਤੇ ਰੇਟ ਆਪਾਂ ਭਜਾਉਣ ਵਾਲੀ ਗੱਲ ਨਹੀਂ ਕਰਨੀ ਜੀ, ਜਮਾ ਵੇਚਣ ਵਾਲੀ, ਆਪਾਂ ਬਾਹਠ ਹਜ਼ਾਰ ਦੀ ਬੱਸੀ ਦੇ ਦਾਂਗੇ ਜੀ।
ਠੀਕ ਆ,
ਹਾਂ, ਦੁੱਧ ਆਪਾਂ ਆਪਾਂ ਚਾਰ ਡੰਗ ਚੋਲੇ ਜੀ।
ਠੀਕ ਆ, ਲਓ ਜੀ,
ਹਾਂ, ਦੁੱਧ ਵੀਹ ਲੀਟਰ ਆ ਜੀ, ਆਪਾਂ ਉੱਨੀ ਕਹਿ ਕੇ ਦਵਾਂਗੇ ਜੀ।
ਠੀਕ ਆ।
ਹਾਂਜੀ,
ਲਓ ਭਰਾ ਚੈੱਕ ਕਰਨ ਲੇਵਾ ਤੇ ਬੱਸੀ ਬਹੁਤ ਸੋਹਣੀ ਹੈ ਮਗਰ। ਬੱਸੀ ਆ ਵੀ ਇਹਦੇ?
ਬੱਸਾ ਜੀ, ਬੱਸਾ।
ਬੱਸਾ ਬੱਸਾ ਭਰਾ, ਚਲੋ ਸੌਰੀ। ਲਓ ਜੀ, ਦੇਖ ਸਕਦੇ ਹੋ ਤੇ ਰੇਟ ਵੀ ਦੱਸਤਾ, ਫੇਸ ਕੁਆਲਿਟੀ ਜਾਤ ਵਾਲੀ ਚੰਗੀ ਹਨਾ। ਤੇ ਤੋਰ ਦੋ ਭਰਾ, ਮੜੀ ਕਹੀ ਪਰੇ ਕਰ ਲਿਓ, ਇਧਰ ਹੀ ਲਿਓ ਜੀ ਕਾਨਣੇ ਜੀ। ਲਓ ਜੀ, ਚੈੱਕ ਕਰ ਸਕਦੇ ਹੋ।
ਛੋਟੀ ਬੈੜ ਨਹੀਂ, ਵੱਡੀ ਬੈੜ ਆ ਜੀ।
ਹਾਂਜੀ ਹਾਂਜੀ, ਦਿਖੀ ਜਾਂਦੀ ਹੈ। ਠੀਕ ਹੈ ਜੀ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ ਖੁਦ। ਠੀਕ ਹੈ ਜੀ, ਫਾੜੀ ਵਾਲਾ ਲੇਵਾ। ਠੀਕ ਹੈ ਜੀ, ਮੋੜ ਲਓ ਜੀ। ਲਓ ਜੀ, ਕੱਦ ਬੈੱਡ ਸਨੱਖ ਪੁਣਾ। ਲਓ ਜੀ, ਮਗਰ ਹੈਗਾ ਬੱਸਾ ਤੇ ਰੇਟ ਬਾਈ ਜੀ ਨੇ ਆਪਾਂ ਨੂੰ ਦੱਸਤਾ ਭਰਾ। ਠੀਕ ਹੈ ਨਾ, ਆਪਾਂ ਤਾਂ ਖਿੱਚ ਕੇ ਅਗਲੇ ਨੂੰ ਕਹਿੰਦੇ ਵੀ ਖਿੱਚ ਕੇ ਰੇਟ ਦੱਸ ਦਿਓ। ਠੀਕ ਹੈ ਨਾ, ਜਿਹੜਾ ਸੌਦਾ ਹੋ ਜਾਂਦਾ। ਲਓ ਜੀ, ਚਾਹੇ ਬਾਈ ਕਹਿੰਦਾ ਦੋ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ। ਹਾਂਜੀ ਬਾਈ, ਦੂਜੀ ਵੀ ਦੱਸੋ ਜੀ।
ਇਹ ਬਾਈ ਤੀਜਾ ਸੂਆ ਸੂਈ ਵਿਅਕਤੀ, ਇਹਦਾ ਬਾਈ ਬੱਚਾ ਮਰ ਗਿਆ, ਡੂਢ ਕੁ ਮਹੀਨਾ ਹੋ ਗਿਆ ਸੂਈ ਨੂੰ।
ਹਾਂਜੀ, ਠੀਕ ਆ,
ਆ ਦੁੱਧ ਹੈਗਾ ਉੱਨੀ ਲੀਟਰ, ਆਪਾਂ ਅਠਾਰਾਂ ਕਹਿ ਕੇ ਦਵਾਂਗੇ ਜੀ।
ਰੇਟ ਖਿੱਚ ਕੇ ਜੀ
ਰੇਟ ਇਹਦਾ ਵੀ ਬਾਹਠ ਹਜ਼ਾਰ ਆ ਜੀ।
ਇਹਦਾ ਹੀ ਬਾਹਠ ਹਜ਼ਾਰ।
ਹਾਂ, ਵੱਡੀ ਫਾਰਮ ਵਾਲੀ ਬੈੜ ਆ ਬਾਈ, ਕੋਈ ਛੋਟੀ ਵੀ ਨਹੀਂ ਬੈੜ, ਵੱਡੀ ਆ।
ਠੀਕ ਆ, ਲਓ ਜੀ, ਤੁਹਾਨੂੰ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ, ਲਿਓ ਇਧਰ ਹੀ ਦਿਓ ਬਾਈ ਇਹਨੂੰ। ਲਓ ਜੀ, ਤਿਲਕਣ ਜੀ ਹੈ ਥੋੜੀ। ਨਿੰਮ ਵਾਲੇ ਮੋੜ ਕਹਿੰਦੇ ਆ। ਬਾਕੀ ਐਡਰੈਸ ਬਾਈ ਦਾ ਲੈ ਲਿਓ ਬਾਈ ਤੋਂ, ਠੀਕ ਹੈ ਨਾ, ਫੋਨ ਤੇ ਹੋ ਜੂ ਸਾਰੀ ਗੱਲਬਾਤ ਤੇ ਲੋਕੇਸ਼ਨ ਵੀ ਭੇਜ ਦੂ ਬਾਈ।
ਆ ਜੀ,
ਠੀਕ ਹੈ ਜੀ। ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ ਇਹਦਾ ਵੀ। ਲਓ ਜੀ, ਲਿਓ ਜੀ, ਮੋੜ ਲਿਓ। ਲਓ ਜੀ, ਇਹ ਵੀ ਚੰਗੀ ਕੱਦ ਬੈੱਡ ਸੁੱਖ ਨਾ ਕਰਮ ਵਾਲੇ ਦਾ ਸੋਹਣਾ ਫੇਸ ਜਾਤ ਵਾਲੀ ਹੈ ਵੀ। ਠੀਕ ਹੈ ਜੀ, ਬੋਦੀ ਬਾਦੀ ਹੈਗੀ ਇਹਦੇ। ਠੀਕ ਹੈ ਜੀ, ਲਓ ਜੀ। ਹਾਂਜੀ ਵੀ ਮੱਝ ਦੀ ਜਾਣਕਾਰੀ ਦਿਓ ਜੀ।
ਇਹ ਮੱਝ ਬਈ ਤੀਜੇ ਸੂਏ ਸੂਈ ਵੀ ਆ, ਅੱਜ ਪੰਜਵਾਂ ਦਿਨ ਸੂਈ ਨੂੰ ਆ ਜੀ।
ਹਾਂਜੀ ਹਾਂਜੀ
ਨੌ ਦਸ ਕਿਲੋ ਬੌਲਾ ਜੀ।
ਠੀਕ ਆ। ਤੇ ਬੱਚਾ ਕੀ ਇਹਦੇ?
ਬੱਚਾ ਮਗਰ ਕੱਟਾ ਜੀ।
ਕਟਾ ਆਹ ਵੀਰੇ, ਆਹ ਕਟਾ, ਠੀਕ ਹੈ, ਛੋਟਾ।
ਹਾਂ, ਛੋਟਾ ਜੀ।
ਠੀਕ ਹੈ ਜੀ, ਲਓ ਭਰਾ ਚੈੱਕ ਕਰ ਸਕਦੇ। ਲਓ ਜੀ, ਦੌੜ ਦੋ ਭਰਾ ਇਹਨੂੰ ਵੀ। ਲਓ ਜੀ, ਬੱਚੇ ਦਾ ਕਰਦੇ ਕਰ ਲੈਂਦੇ ਕੋਈ ਸੱਟ ਨੰਬਰ ਵਾਲੇ ਲੈ ਜਾਂਦੇ ਕਰ ਲੈਂਦੇ ਬੱਚੇ।
ਬਸ ਪੁੱਤ ਆ ਜਾ, ਆ ਜਾ ਪੁੱਤ, ਆ ਜਾ,
ਬਸ ਚੱਲ ਪੁੱਤ।
ਆ ਜਾ ਉਰੇ
ਏ ਏ ਏ ਏ।
ਆ ਜਾ।
ਲਓ ਜੀ, ਕੱਦ ਬੈੱਡ, ਠੀਕ ਹੈ ਜੀ, ਪੈਠ ਪੁੜਾ ਬਹੁਤ ਸੋਹਣਾ, ਅਹ ਬਿੱਥੀ ਥਾਣਾ ਚਾਰੇ। ਠੀਕ ਹੈ ਜੀ। ਲਓ ਜੀ ਬਾਈ, ਇਹਦਾ ਰੇਟ ਖਿੱਚ ਕੇ ਜੇ।
ਇਹਦਾ ਕੋਈ ਲੱਖ ਨਹੀਂ ਜੀ, ਸਵਾ ਲੱਖ ਨਹੀਂ, ਆਪਾਂ ਸਤਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ ਜੀ।
ਠੀਕ ਆ, ਸਤਾਨਵੇਂ ਹਜ਼ਾਰ ਦੀ ਭਰਾ।
ਹਾਂ ਜੀ,
ਲਓ ਜੀ, ਸਤਾਨਵੇਂ ਹਜ਼ਾਰ ਦੀ ਝੋਟੀ ਬਾਈ ਕਹਿੰਦਾ, ਠੀਕ ਹੈ ਨਾ। ਲਓ ਜੀ, ਪੂਰਾ ਤੁਹਾਡੇ ਸਾਹਮਣੇ, ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਭਰਾ। ਠੀਕ ਹੈ ਜੀ, ਬੰਦ ਜੀ, ਬੰਦ, ਟਾਈਟ ਜਿਹਾ ਕਰਕੇ ਬੰਦ ਮਾੜਾ ਜਿਹਾ। ਲਓ ਜੀ, ਆ ਲਓ ਜੀ, ਥਣ ਚੈੱਕ ਕਰ ਸਕਦੇ ਭਰਾ ਚਾਰੇ। ਲਓ ਜੀ, ਚਾਹੇ ਦੋ ਡੰਗ ਚੋਲੀ ਜਿਹੜਾ।
ਹਾਂ, ਭਾਵੇਂ ਚਾਰ ਡੰਗ ਚੋਲੇ ਜੀ।
ਠੀਕ ਆ, ਹੋਰ ਮਾਨਤਾਨ ਹੋ ਜੂ ਮਾੜਾ ਮੋਟਾ ਕਰ।
ਹਾਂਜੀ ਹਾਂ, ਕਰ ਦਾਂਗੇ, ਮਾਨਤਾਨ ਕਰ ਦਾਂਗੇ।
ਠੀਕ ਆ, ਲੋ ਭਰਾ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਇੱਕ ਮੱਝ ਤੇ ਦੋ ਗਾਵਾਂ। ਠੀਕ ਹੈ ਜੀ, ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਭਰਾ। ਠੀਕ ਹੈ ਨਾ। ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay bye.